ਸਰ, ਅੱਜ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਤੁਹਾਡੀ ਕੰਪੇਨ ਕਿਵੇਂ ਚੱਲ ਰਹੀ ਮੀਤ ਜੀ?
ਬਹੁਤ ਵਧੀਆ ਕੰਪੇਨ ਹੈ ਜੀ।
ਜੀ
ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ 2 ਸਾਲ ਤੋਂ ਖੁਸ਼ ਨੇ ਤੇ ਵਧੀਆ ਹੰਗਾਰਾ ਮਿਲ ਰਿਹਾ ਤੇ ਵਧੀਆ ਲੀਡ ਦਾ ਜਿੱਤ ਦਰਜ ਕਰਾਂਗੇ।
ਜੀ। ਅੱਜ ਦੀ ਮੀਟਿੰਗ ਦਾ ਕੋਈ ਦੱਸ ਸਕਦੇ ਏਜੰਡਾ ਕੀ ਹੈ ਔਰ ਕਿਹਨਾਂ ਕਿਹਨਾਂ ਨੂੰ ਬੁਲਾਇਆ ਗਿਆ ਮੀਤ ਜੀ?
ਦੇਖੋ, ਸਾਰੇ ਕਿਉਂਕਿ ਬੜੀ ਬੇਸਬਰੀ ਨਾਲ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਭਾਈ ਕਦੋਂ ਅਰਵਿੰਦ ਜੀ ਆਉਣਗੇ, ਮਿਲਣਗੇ।
ਜੀ
ਪਹਿਲੀ ਗੱਲ ਤਾਂ ਸਾਰੇ ਕਹਿ ਲਓ ਵੀ ਉਹਨਾਂ ਨੂੰ ਦੇਖਣ ਲਈ, ਮਿਲਣ ਲਈ ਅੱਜ ਆਇਆ। ਸਾਨੂੰ ਤਾਂ ਕਹਿ ਲਓ ਬੜਾ ਚਾਅ ਹੈ ਸਾਰਿਆਂ ਨੂੰ।
ਬਿਲਕੁਲ, ਹੁੰਦਾ ਮਨ ਦੇ ਵਿੱਚ
ਸਾਰੇ ਹੁਣ ਵਰਕਰ ਇੱਥੇ ਤਾਂ ਆ ਨਹੀਂ ਸਕੇ, ਸੰਗਰੂਰ ਵੀ ਜਦੋਂ ਜਾਂਦੇ ਆ ਹੁਣ ਪਿੰਡਾਂ 'ਚ ਵਰਕਰ ਕਹਿੰਦੇ ਆ ਜੀ ਅਰਵਿੰਦ ਜੀ ਦਾ ਕੇਰਾਂ ਗੇੜਾ ਕਢਾ ਦਿਓ, ਕੇਰਾਂ ਉਹਨਾਂ ਨੂੰ ਇੱਥੇ ਲੈ ਆਓ।
ਜੀ। ਫਰਕ ਪੈਂਦਾ ਹੈ, ਪਿਛਲੀ ਵਾਰ ਵੀ ਪੰਜਾਬ ਦੇ ਤਕਰੀਬਨ ਹਰ ਵਿਧਾਨ ਸਭਾ ਹਲਕੇ 'ਚ ਗਏ ਸੀ, ਕਿੰਨਾ ਕੁ ਫਰਕ ਕੇਜਰੀਵਾਲ ਸਾਹਿਬ ਦੀ ਫੇਰੀ ਨਾਲ ਪੈਂਦਾ ਜੀ?
ਦੇਖੋ, ਪੂਰਾ ਪਿਆ ਸੀਗਾ ਜੀ, ਹੁਣ ਤਾਂ ਹੋਰ ਪਊਗਾ, ਕਿਉਂਕਿ ਹੁਣ ਕਹਿ ਲਓ ਵੀ ਗੁੱਸਾ ਵੀ ਹੈ ਤੇ ਲੋਕਾਂ ਨੂੰ ਹਮਦਰਦੀ ਵੀ ਹੈ।
ਗੁੱਸਾ ਵੀ ਹੈ ਮਨ
ਕਹਿ ਲਓ ਵੀ ਯਾਰ ਐਡੇ ਇਮਾਨਦਾਰ ਲੀਡਰ ਦੇ ਨਾਲ ਇਸ ਤਰ੍ਹਾਂ ਬੀਜੇਪੀ ਧੱਕਾ ਕਰ ਸਕਦੀ ਹੈ, ਤਾਂ ਅੱਜ ਸਾਨੂੰ ਜ਼ਰੂਰਤ ਹੈ ਵੀ ਇਕੱਠੇ ਹੋ ਕੇ ਅਰਵਿੰਦ ਕੇਜਰੀਵਾਲ ਜੀ ਦਾ ਸਾਥ ਹੈ ਜਿਹੜਾ ਉਹ ਦੇਈਏ, ਉਹਨਾਂ ਦੇ ਹੱਥ ਮਜ਼ਬੂਤ ਕਰੀਏ। ਤੇ ਜਿੱਥੇ ਇੱਥੇ ਅਰਵਿੰਦ ਜੀ ਜਾਣਗੇ, ਲੋਕਾਂ ਨੇ ਕੋਈ ਗਰਮੀ ਦੀ ਪਰਵਾਹ ਨਹੀਂ ਕਰਨੀ। ਵੱਡੀ ਗਿਣਤੀ ਜਿਵੇਂ ਕੱਲ੍ਹ ਅੰਮ੍ਰਿਤਸਰ ਚ ਨਿਕਲ ਕੇ ਆਇਆ, ਸਾਰੇ ਪੰਜਾਬ ਚ ਆਉਣਗੇ।
ਜੀ। ਬਿਲਕੁਲ ਵੀ ਜੀ। ਪੋਜੀਸ਼ਨ ਕੀ ਹੈ ਸੰਗਰੂਰ ਦੀ, ਪੋਜੀਸ਼ਨ ਕੀ ਆ ਉੱਥੇ? ਖਹਿਰਾ ਸਾਹਿਬ ਨੇ, ਮਾਨ ਸਾਹਿਬ ਨੇ ਔਰ ਹੋਮ ਟਰਫ ਹੈ ਤੁਹਾਡੀ ਸਾਰਿਆਂ ਦੀ, ਸੀਐਮ ਸਾਹਿਬ ਦੀ, ਤੁਹਾਡੀ ਵੀ। ਸੰਗਰੂਰ ਦੀ ਪੋਜੀਸ਼ਨ ਸਾਡੇ ਦਰਸ਼ਕਾਂ ਨੂੰ ਦੱਸ
ਇਹ ਸਾਰੇ ਬਾਹਰਲੇ ਆ ਜੀ, ਇਹਨਾਂ ਨੂੰ ਉੱਥੇ ਮੈਂ ਕਹੂੰਗਾ ਵੀ ਆ ਜਿਹੜੇ ਖਹਿਰਾ ਸਾਹਿਬ ਨੇ, ਆ ਜਿਹੜੇ ਹੋਰ ਨੇ, ਇਹਨਾਂ ਨੂੰ ਉੱਥੇ ਜਾਣਦਾ ਕੌਣ ਹੈ?
ਦਿਓ।
ਹਨਾ, ਜਿਹਨੂੰ ਬੰਦੇ ਨੂੰ ਉੱਥੇ ਪਿੰਡਾਂ ਦੇ ਨਾਂ ਨਹੀਂ ਪਤਾ, ਉਹ ਜਾ ਕੇ ਉੱਥੋਂ ਜਿਹੜੀ ਇਲੈਕਸ਼ਨ ਹੈ ਕੀ ਲੜੂਗਾ? ਮੀਤ ਉੱਥੋਂ ਦਾ ਜੰਮਿਆ ਪਲਿਆ, ਉੱਥੇ ਪੜ੍ਹਿਆ, ਉੱਥੇ ਖੇਡਿਆ, ਉੱਥੇ 7 ਸਾਲ ਤੋਂ ਐਮਐਲਏ ਆ।
ਬਿਲਕੁਲ ਜੀ,
ਮੈਨੂੰ ਬੱਚਾ ਬੱਚਾ ਜਾਣਦਾ, ਬੱਚੇ ਬੱਚੇ ਨੂੰ ਮੇਰੇ ਘਰ ਦਾ ਪਤਾ। ਸੋ ਲੋਕ ਨੇ ਜਿਹੜੇ ਉਹ ਆਪਣੇ ਲੀਡਰ ਨੂੰ, ਜਿਹੜਾ ਉੱਥੋਂ ਦਾ ਲੋਕਲ ਹੈ, ਜਿਹਦੀ ਕੱਲ੍ਹ ਨੂੰ ਭਾਈ ਜਾ ਕੇ ਬਾਂਹ ਫੜ ਸਕਣ, ਜਿਹਨੂੰ ਮਿਲ ਸਕਣ, ਉਹਨੂੰ ਜਿਹੜਾ ਉਹ ਚੁਣਦੇ ਆ। ਤੇ ਬਾਕੀ ਮੈਂ 7 ਸਾਲਾਂ ਤੋਂ ਐਮਐਲਏ, ਜੇ ਲੋਕਾਂ ਨੇ ਮੈਨੂੰ ਲਗਾਤਾਰ ਦੂਜੀ ਵਾਰੀ ਚੁਣਿਆ, ਕਿਉਂਕਿ ਪਹਿਲੀ ਵਾਰ ਮੈਂ 2432 ਵੋਟਾਂ ਜਿੱਤਿਆ, ਦੂਜੀ ਵਾਰੀ ਮੈਂ 40,000 ਚ ਜਿੱਤਿਆ। ਜੇ ਮੇਰੀਆਂ 20 ਗੁਣਾ ਵੋਟਾਂ ਵਧਾਤੀਆਂ ਤਾਂ ਭਾਈ ਮੀਤ ਵੀ ਕੋਈ ਚੰਗੇ ਕੰਮ ਕਰਦਾ ਹੋਊਗਾ। ਇੱਕ ਆਮ ਜ਼ਿਮੀਂਦਾਰ ਪਰਿਵਾਰ ਚੋਂ ਉੱਠ ਕੇ ਆਇਆ, ਤਾਂ ਲੋਕਾਂ ਨੇ ਸਾਰਾ ਕੁਝ ਉੱਥੇ ਮੇਰੇ ਕਿਰਦਾਰ ਬਾਰੇ ਜਾਣਦੇ ਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਮੇਰਾ ਸਾਥ ਦੇਣਗੇ।
ਬਿਲਕੁਲ ਜੀ। ਮੀਤ ਜੀ, ਆਖਰੀ ਸਵਾਲ ਆ, ਮਾਲਵੇ ਦੇ ਵਿੱਚ akalidal ਦੀ ਪੋਜੀਸ਼ਨ ਜੇ ਦੱਸ ਸਕੋ ਕੀ ਰਹੇਗੀ ਮਾਲਵੇ ਦੇ ਵਿੱਚ? ਕਿਉਂਕਿ ਪਿਛਲੀ ਵਾਰੀ ਵੀ ਜਦੋਂ ਤੁਹਾਡੀ ਬਾਈ ਇਲੈਕਸ਼ਨ ਹੋਈ ਸੀ, ਭਾਵੇਂ ਆਮ ਆਦਮੀ ਪਾਰਟੀ ਉਹ ਤੋਂ ਹਾਰ ਗਈ ਸੀ, ਹੁਣ ਕੀ ਪੋਜੀਸ਼ਨ akalidal?
ਜਿਹੜੀ ਤੁਹਾਡੇ ਮਾਝੇ ਚ ਉਹੀ ਮਾਲਵੇ ਚ ਇਹਨਾਂ ਦੀ, ਨਾ ਤੁਹਾਡੇ ਮਾਝੇ 'ਚ ਸੀਟਾਂ ਆਉਣੀਆਂ, ਨਾ ਹੀ ਇਹਨਾਂ ਨੂੰ ਮਾਲਵੇ ਚ, ਨਾ ਦੁਆਬੇ ਚੋਂ, ਸਾਰੇ ਕਿਤੇ ਇੱਕੋ ਜਿੱਕੇ ਆ।
ਆਮ ਆਦਮੀ ਪਾਰਟੀ ਕਿੰਨੀਆਂ ਲੈ ਕੇ ਜਾਏਗੀ?
ਸਾਰੀਆਂ ਲੈ ਕੇ ਜਾਵਾਂਗੇ ਜੀ।
13। Thank you ਜੀ, ਬੈਸਟ ਆਫ ਲੱਕ। ਤਾਂ ਇਹ ਆਮ ਆਦਮੀ ਪਾਰਟੀ ਦੇ ਇਹ ਆਗੂ ਨੇ ਇਸ ਜਗ੍ਹਾ ਦੇ ਉੱਤੇ, Meet Hayer ਇਸ ਜਗ੍ਹਾ ਦੇ ਉੱਤੇ ਗੱਲ ਕਰ ਰਹੇ। ਤਾਂ ਤੁਸੀਂ ਹਰਪਾਲ ਸਿੰਘ ਚੀਮਾ ਪੰਜਾਬ ਦੇ ਕੈਬਨਿਟ ਵਜ਼ੀਰ ਨੇ, ਤਾਂ ਤਮਾਮ ਵਿਧਾਇਕ ਜਿਹੜੇ ਨੇ ਇਸ ਪਾਸੇ ਆ ਰਹੇ ਨੇ। Meet Hayer ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਆ, ਅਮਨ ਅਰੋੜਾ ਜੀ ਨਾਲ ਗੱਲਬਾਤ ਕੀਤੀ ਹੈ। ਤਾਂ ਇਸ ਪਾਸੇ ਹਰਪਾਲ ਚੀਮਾ ਵੀ ਪੰਜਾਬ ਦੇ ਫਾਈਨੈਂਸ ਮਿਨਿਸਟਰ ਜਿਹੜੇ ਨੇ ਇੱਥੇ ਪਹੁੰਚੇ ਨੇ। ਅਸੀਂ ਸਾਰਿਆਂ ਨਾਲ ਹੀ ਜਿਹੜੀ ਆ ਗੱਲਬਾਤ ਜਿਹੜੀ ਆ ਉਹ ਲੜੀਵਾਰ ਕਰ ਰਹੇ ਨੇ। ਤਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।